ਚੜ੍ਹਦੀ ਉਮਰ ਦੇ ਵਿੱਚ ਨੌਜਵਾਨਾਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ, ਬੁਆਏਜ਼ ਐਂਡ ਗਰਲਜ਼ ਨੂੰ, ਤੇ ਤਕਰੀਬਨ 15-16 ਸਾਲ ਦੀ ਉਮਰ ਤੋਂ ਲੈ ਕੇ 20 ਸਾਲ ਦੀ ਉਮਰ ਤੱਕ ਐਕਨੇ, ਪਿੰਪਲ ਬਹੁਤ ਜ਼ਿਆਦਾ ਹੁੰਦੇ ਨੇ। ਫੇਸ ਦੇ ਉੱਪਰ ਤੁਸੀਂ ਦੇਖਿਆ ਹੋਣਾ, ਫੇਸ ਭਰ ਜਾਂਦਾ, ਬਹੁਤ ਜ਼ਿਆਦਾ ਤੰਗ ਹੁੰਦੇ ਨੇ ਬੱਚੇ। ਤੇ ਉਹ ਉਮਰ ਦੇ ਵਿੱਚ ਆਮ ਖਾਸ ਕਰ ਸਾਰਿਆਂ ਦੇ ਹੁੰਦੇ ਨੇ, ਤੁਹਾਡੇ ਵੀ ਹੋਏ ਹੋਣੇ, ਤੁਸੀਂ ਵੱਡੇ ਹੋ, ਤੁਹਾਡੇ ਬੱਚਿਆਂ ਦੇ ਹੋ ਰਹੇ ਨੇ ਹੁਣ, ਪਹਿਲਾਂ ਜਵਾਨੀ ਵੇਲੇ ਤੁਹਾਡੇ ਹੋਏ ਹੋਣੇ ਨਾ, ਤੇ ਜਾਂ ਬੱਚੇ ਮੇਰੀ ਵੀਡੀਓ ਦੇਖਦੇ ਨੇ। ਇਹਦਾ ਇੱਕ ਆਪਾਂ ਉਪਚਾਰ ਕਰ ਸਕਦੇ ਹਾਂ ਘਰ ਬੈਠੇ, ਤੇ ਇਹਦੀਆਂ ਬਹੁਤੀਆਂ ਦਵਾਈਆਂ ਨਹੀਂ ਖਾਣੀਆਂ ਚਾਹੀਦੀਆਂ। ਸੋ ਪੇਟ ਨੂੰ ਸਾਫ਼ ਰੱਖਣਾ ਚਾਹੀਦਾ, ਪੇਟ ਸਾਫ਼ ਹੋਣਾ ਚਾਹੀਦਾ, ਕਬਜ਼ ਨਹੀਂ ਹੋਣੀ ਚਾਹੀਦੀ। ਬੱਚਿਆਂ ਨੂੰ ਫਾਸਟ ਫੂਡ ਜ਼ਿਆਦਾ ਨਾ ਖਾਣ ਦਿਓ, ਫਾਸਟ ਫੂਡ, ਜੰਕ ਫੂਡ, ਬਾਹਰਲਾ ਭੋਜਨ ਇਹ ਅਵੋਇਡ ਕਰੋ ਜਿੰਨਾ ਹੋ ਸਕਦਾ। ਘਰ ਦੀ ਖੁਰਾਕ ਖਾਣ, ਚੰਗਾ ਖਾਣ ਤੇ ਗਰਮ ਚੀਜ਼ਾਂ, ਤਲੀਆਂ ਚਿਕਨੀਆਂ ਚੀਜ਼ਾਂ ਤੋਂ ਬਚਾਅ ਰੱਖਣਾ ਚਾਹੀਦਾ। ਸੋ ਇਹ ਚੜ੍ਹਦੀ ਉਮਰ ਦੇ ਵਿੱਚ ਆਮ ਪ੍ਰੋਬਲਮ ਇਹ ਹੋ ਜਾਂਦੀ ਆ, ਸੁਭਾਵਿਕ ਹੈ ਇਹ। ਤੇ ਜਦੋਂ ਆਪਣੇ ਹਾਰਮੋਨ ਚੇਂਜ ਹੁੰਦੇ ਨੇ ਤੇ ਆਪਾਂ ਕਹਿੰਦੇ ਹਾਂ ਵੀ ਜਵਾਨੀ ਚੜ੍ਹਦੀ ਹੈ ਜਦੋਂ, ਉਦੋਂ ਹੋ ਜਾਂਦੇ ਨੇ। ਸੋ ਇਹਦੇ ਵਿੱਚ ਕੀ ਕਰਨਾ, ਤੇ ਜੇ ਕਬਜ਼ ਰਹਿੰਦੀ ਆ ਤਾਂ ਕਬਜ਼ ਵਾਸਤੇ ਤੁਸੀਂ ਬੱਚੇ ਨੂੰ ਤ੍ਰਿਫਲਾ ਚੂਰਨ ਦੇ ਸਕਦੇ ਹੋ। ਤ੍ਰਿਫਲੇ ਚੂਰਨ ਅੱਧਾ ਚਮਚ ਰਾਤ ਨੂੰ ਦੇ ਦਿਓ ਪਾਣੀ ਨਾਲ। ਜੇ ਤ੍ਰਿਫਲਾ ਚੂਰਨ ਨਹੀਂ ਬੱਚੇ ਖਾਣਾ ਚਾਹੁੰਦੇ, ਫਿਰ ਤੁਸੀਂ ਗੁਲਕੰਦ ਦੇ ਸਕਦੇ ਹੋ। ਗੁਲਾਬ ਦੇ ਫੁੱਲਾਂ ਦੀ ਗੁਲਕੰਦ ਮਿਲ ਜਾਂਦੀ ਹੈ, ਕਿਸੇ ਵੀ ਕੰਪਨੀ ਤੁਸੀਂ ਲੈ ਸਕਦੇ ਹੋ। ਕੀ ਕਰਨਾ ਚਾਹੀਦਾ, ਉਹਨੂੰ ਭੰਨਣਾ ਨਹੀਂ ਚਾਹੀਦਾ। ਕਈ ਬੱਚੇ ਨੂੰ ਕੀ ਕਰਦੇ ਨੇ, ਉਹਨੂੰ ਭੰਨਦੇ ਨੇ, ਜਿੱਥੇ ਵੀ ਹੋ ਜਾਂਦੇ ਨੇ ਨਾ, ਭੰਨ ਕੇ ਉਹਦੇ ਵਿੱਚ ਪਸ ਕੱਢ ਦਿੰਦੇ ਨੇ, ਫਿਰ ਕੀ ਹੁੰਦਾ, ਦਾਗ ਪੈ ਜਾਂਦੇ ਨੇ। ਕਰਨਾ ਕੀ ਹੈ, ਤੁਲਸੀ ਲੈਣੀ ਆ, ਤੁਲਸੀ ਦੇ ਪੱਤੇ ਲੈ ਕੇ ਤੁਸੀਂ ਉਹਦਾ ਪੇਸਟ ਬਣਾ ਲੈਣਾ। ਤੁਲਸੀ ਦੇ ਪੱਤਿਆਂ ਦਾ ਪੇਸਟ ਬਣਾ ਕੇ ਥੋੜ੍ਹੀ ਜਿਹੀ ਪਾਣੀ ਦੀ ਸਹਾਇਤਾ ਨਾਲ ਪੇਸਟ ਬਣਾ ਲਓ ਤੇ ਉਹ ਜਿੱਥੇ ਜਿੱਥੇ ਐਕਨੇ ਜਾਂ ਪਿੰਪਲ ਹੋਏ ਨੇ ਤੁਹਾਡੇ, ਉੱਥੇ ਉਹਦਾ ਪੇਸਟ ਲਗਾਉਣਾ। ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ ਤੇ ਸਵੇਰੇ ਫੇਸ ਵਾਸ਼ ਕਰ ਲਓ ਆਪਣਾ। ਤੇ।